ਸ਼ੀਤ ਪ੍ਰਸਾਦ ਵਰਤਦਾ ਨਾ ਗੁਰੂ ਦਾ, ਜਦੋਂ ਅਰਦਾਸ ਹੋ ਜਾਂਦੀ ਹੈ, ਹੁਕਮਨਾਮਾ ਹੁੰਦਾ, ਉਸ ਤੋਂ ਬਾਅਦ ਉਦੋਂ ਸ਼ੀਤ ਪ੍ਰਸਾਦ ਲੈਣ ਵੇਲੇ ਆਏ ਨਾ ਕਰ ਦਿਆ ਕਰੋ ਕਿ ਇੰਨਾ ਕੀ ਦੇ ਦਿਓ, ਉਹਦੇ ਵਿੱਚ ਬੜੀ ਵੱਡੀ ਕਰਾਮਾਤ ਹੈ। ਉਦੋਂ ਆਪਣੇ ਸਾਰਿਆਂ ਦੇ ਹੱਥ ਇਉਂ ਹੋ ਜਾਂਦੇ ਆ ਤੇ ਕਈਆਂ ਨੇ ਤਾਂ ਹੱਥ ਹੀ ਇੱਥੇ ਰੱਖੇ ਹੁੰਦੇ ਆ। ਸ਼ੀਤ ਪ੍ਰਸਾਦ ਲੈਣ ਵੇਲੇ ਨਾ ਆਪ ਅਸੀਂ ਹੱਥ ਤਾਂ ਕਰਨੇ ਹੁੰਦੇ ਆ ਕਿ ਇਹ ਗੁਰੂ ਦੀ ਬਖਸ਼ਿਸ਼ ਮੈਨੂੰ ਦਿਓ। ਇਹ ਸ਼ੀਤ ਪ੍ਰਸਾਦ ਦੇ ਵਿੱਚ ਏਡੀ ਵੱਡੀ ਤਾਕਤ ਹੈ ਸਾਧ ਸੰਗਤ ਜੀ। ਸ਼ੀਤ ਪ੍ਰਸਾਦ ਲੈਣ ਵੇਲੇ ਕਦੇ ਇਦਾਂ ਨਹੀਂ ਕਹਿਣਾ, ਜਿੰਨਾ ਗੱਫਾ ਬਾਬਾ ਜੀ ਦਿੰਦੇ ਆ ਨਾ ਗ੍ਰੰਥੀ ਬਾਬਾ ਜੀ, ਲੈ ਲੈਣਾ, ਛਕ ਲੈਣਾ। ਇਹ ਉਹ ਸ਼ੀਤ ਪ੍ਰਸਾਦ ਹੈ, ਕੜਾਹ ਪ੍ਰਸਾਦ, ਜਿਹੜਾ ਦਸਤਗੀਰ ਪੀਰ ਦੇ ਬੇਟੇ ਨੂੰ ਮਹਾਰਾਜ ਸੱਤਾਂ ਪਤਾਲਾਂ 'ਚ ਲੈ ਕੇ ਗਏ, ਸੱਤ ਆਕਾਸ਼ ਦਿਖਾਏ ਤੇ ਸਾਧ ਸੰਗਤ ਜੀ ਇਹ ਮੰਨਦੇ ਸੀ ਕਿ ਸੱਤ ਹੀ ਨੇ। ਮਹਾਰਾਜ ਨੇ ਦਿਖਾਇਆ ਇਹਨਾਂ ਨੂੰ ਕਿ ਇਹ ਸੱਤ ਨਹੀਂ ਹੈਗੇ, ਇਹਨਾਂ ਦਾ ਅੰਤ ਪਾਰਾਵਾਰ ਕੋਈ ਨਹੀਂ, ਇਹ ਪਰੇ ਤੋਂ ਪਰੇ ਆ। ਇਹ ਕੜਾਹ ਪ੍ਰਸਾਦ ਦੀ ਦੇਗ ਮਹਾਰਾਜ ਸੱਚਖੰਡ ਚੋਂ ਲੈ ਕੇ ਆਏ ਆ। ਇਹ ਗੁਰੂ ਦਾ ਸੀਤ ਪ੍ਰਸਾਦ ਹੈ। ਉਹੀ ਸੀਤ ਪ੍ਰਸਾਦ ਭਾਈ ਮਤੀ ਦਾਸ ਜੀ ਨੇ ਸਾਧ ਸੰਗਤ ਜੀ ਛਕਿਆ। ਇੰਨੀ ਪਾਵਰ ਆ ਗਈ ਨਾ ਸੀਤ ਪ੍ਰਸਾਦ ਛਕ ਕੇ, ਗੁਰੂ ਤੇਗ ਬਹਾਦਰ ਮਹਾਰਾਜ ਨੂੰ ਕਹਿੰਦਾ, ਮਹਾਰਾਜ ਜੀ ਹੁਕਮ ਕਰੋ, ਲਾਹੌਰ ਤੇ ਦਿੱਲੀ ਨੂੰ ਚਕਨਾਚੂਰ ਕਰਦੇ ਆ, ਮਲੀਆ ਮੇਟ ਕਰਦੇ ਆ, ਇੱਟ ਨਾਲ ਇੱਟ ਖੜਕਾ ਦਿਆਂ, ਔਰੰਗਜ਼ੇਬ ਦਾ ਤਖਤ ਪਲਟਦੇ ਆ, ਮਹਾਰਾਜ ਮੈਂ ਹੁਕਮ ਕਰੋ ਮੈਨੂੰ। ਮਹਾਰਾਜ ਕਹਿੰਦੇ, ਮਤੀ ਦਾਸ ਇਹ ਤਾਕਤ ਕਿੱਥੋਂ ਆਈ ਹੈ ਬਈ ਤੇਰੇ ਵਿੱਚ ਇੰਨੀ? ਮਹਾਰਾਜ ਤੁਹਾਡਾ ਸੀਤ ਪ੍ਰਸਾਦ ਛਕ ਕੇ ਆਈ ਹੈ ਤਾਕਤ। ਮਹਾਰਾਜ ਸੱਚੇ ਪਾਤਸ਼ਾਹ ਕਹਿਣ ਲੱਗੇ ਗੁਰੂ ਤੇਗ ਬਹਾਦਰ ਜੀ, ਮਤੀ ਦਾਸ ਮੇਰੇ ਕੋਲੇ ਆ, ਇੱਧਰ ਆ ਸਾਡੇ ਕੋਲ। ਸੱਜੀ ਬਾਂਹ ਫੜ ਲਈ ਮਹਾਰਾਜ ਨੇ, ਮਤੀ ਦਾਸ ਦੀ ਨਾ ਸਾਰੀ ਸ਼ਕਤੀ ਖਿੱਚ ਲਈ ਮਹਾਰਾਜ ਸੱਚੇ ਪਾਤਸ਼ਾਹ ਨੇ। ਕਹਿੰਦੇ ਲੈ ਮਤੀ ਦਾਸ ਹੁਣ ਜੋ ਕਰਨਾ ਹੁਣ ਕਰ ਲੈ। ਕਹਿੰਦਾ ਮਹਾਰਾਜ ਹੁਣ ਨਹੀਂ ਹੋਣਾ। ਕਿਉਂ? ਕਿ ਸਾਰੀ ਸ਼ਕਤੀ ਤਾਂ ਤੁਸੀਂ ਖਿੱਚ ਲਈ, ਇਹ ਸ਼ਕਤੀ ਤਾਂ ਤੁਹਾਡੇ ਸੀਤ ਪ੍ਰਸਾਦ ਚੋਂ ਆਈ ਸੀ। ਮਹਾਰਾਜ ਕਹਿੰਦੇ ਫਿਰ ਤੈਨੂੰ ਕਾਹਦਾ ਭੁਲੇਖਾ ਹੈ, ਜਿਹਦੇ ਸੀਤ ਪ੍ਰਸਾਦ ਚੋਂ ਸ਼ਕਤੀ ਆ ਸਕਦੀ ਹੈ ਤੇ ਉਹ ਗੁਰੂ ਦੇ ਵਿੱਚ ਸ਼ਕਤੀ ਨਹੀਂ ਕੋਈ? ਉਹ ਵੱਡੀਆਂ ਸ਼ਕਤੀਆਂ ਦਾ ਮਾਲਕ ਹੈ, ਉਹ ਕੁਝ ਵੀ ਕਰ ਸਕਦਾ।